ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਫਸਟ ਜੋ ਕਲੈਕਸ਼ਨ ਚੱਲ ਰਹੀ ਹੈ 2600 ਦੇ ਵਿੱਚ ਤੁਹਾਨੂੰ ਔਰਗੈਂਜ਼ਾ ਦੁਪੱਟੇ ਦੇ ਨਾਲ ਹੈਵੀ ਬਾਟਮ ਤੇ ਹੈਵੀ ਸ਼ਰਟ ਤੇ। ਇਹ ਸਿੰਗਲ ਕਲਰ ਵਿੱਚ ਸੂਟ ਆਏਗਾ, 2400 ਰੁਪਏ ਦਾ ਰੇਟ ਹੈ। ਗਲਾਸ ਔਰਗੈਂਜ਼ਾ ਦਾ ਫੈਬਰਿਕ ਹੈ, ਕਲਰ ਇਹਦੇ ਵਿੱਚ ਸਿੰਗਲ ਹੀ ਹੈ। ਇਹ ਵੀ 2600 ਦੇ ਵਿੱਚ ਖੱਦਰ ਫੁਲਕਾਰੀ ਸ਼ਰਟ, ਔਰਗੈਂਜ਼ਾ ਦਾ ਹੈਵੀ ਦੁਪੱਟਾ ਤੇ ਟੈਬੀ ਹੈਵੀ ਸਲਵਾਰ ਆਏਗੀ। ਕਲਰ ਇਹਨਾਂ ਵਿੱਚ ਕਾਫੀ ਸੂਟ ਨੇ ਜਿਹੜੇ ਸਿੰਗਲ ਸਿੰਗਲ ਨੇ। ਇਹ ਕਰੇਪ ਵਿੱਚ ਸੂਟ ਹੈ, ਫਰੰਟ ਬੈਕ ਤੇ ਬੂਟੀ ਹੈ, same as it is. Crepe salwar ਹੈ, ਚਿਨੌਨ ਦਾ ਹੈਵੀ ਹੈਂਡਵਰਕ ਦੁਪੱਟਾ, 3200 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 6-7 ਹੈਗੇ ਨੇ। ਸਿੰਗਲ ਕਲਰ ਦੇ ਵਿੱਚ ਔਰਗੈਂਜ਼ਾ, ਗਲਾਸ ਔਰਗੈਂਜ਼ਾ ਦੀ ਸ਼ਰਟ ਆਈ ਹੈ, 1880 ਰੁਪਏ ਦਾ ਰੇਟ ਹੈ। ਕਲਰ ਸਿੰਗਲ ਹੈ, ਪਿਓਰ ਚਿਨੌਨ ਦਾ ਦੁਪੱਟਾ ਆਏਗਾ, ਹੈਂਡ ਵਰਕ ਹੈ ਸਾਰੇ। ਸੂਟ ਜਿੰਨੇ ਵੀ ਮੈਂ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਕਿਸੇ ਵੀ ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਹੈ ਤਾਂ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਜਿਸ ਵੀ ਸੂਟ ਦੀ ਕੁਐਰੀ ਕਰਨਾ ਚਾਹੁੰਦੇ। 2600 ਦੇ ਵਿੱਚ crepe suit all over heavy work ਨਾਲ, ਹੈਵੀ ਸਲੀਵਸ, ਹੈਵੀ ਸਲਵਾਰ, ਚਿਨੌਨ ਦਾ ਹੈਵੀ ਦੁਪੱਟਾ ਆਏਗਾ, ਹੈਂਡ ਵਰਕ ਹੋਇਆ ਪਿਆ ਸਾਰੇ। ਬਹੁਤ ਪਿਆਰੀਆਂ ਕਲੈਕਸ਼ਨਾਂ ਨੇ। ਇਹਨਾਂ ਸੂਟਾਂ ਬਾਰੇ ਵੀ ਤੁਸੀਂ ਹੋਰ ਕੋਈ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਇਹ ਜਿਹੜਾ 3100 ਰੁਪਏ ਦੇ ਵਿੱਚ ਹੈਵੀ ਵਰਕ ਦੁਪੱਟਾ, ਹੈਵੀ ਸਲਵਾਰ, ਹੈਵੀ ਸ਼ਰਟ ਆਏਗੀ, ਰੇਟ ਇਹਦਾ 3100 ਰੁਪਏ ਹੈ। ਸੂਟ ਦੇ ਬਾਰੇ ਵਿੱਚ ਕੋਈ ਵੀ ਕੁਐਰੀ ਹੈ ਤਾਂ ਨੰਬਰ 'ਤੇ ਜਾ ਕੇ ਮੈਸੇਜ ਕਰ ਦਿਓ। 2600 ਦੇ ਵਿੱਚ ਕਰੇਪ ਅੱਜ ਕੱਲ੍ਹ ਬਹੁਤ ਟ੍ਰੈਂਡ ਕਰ ਰਿਹਾ। ਕਰੇਪ ਵਿੱਚ ਹੀ ਮੋਸਟਲੀ ਜਿਹੜੇ ਸੂਟ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਗਏ ਨੇ, ਕਰੇਪ ਫੈਬਰਿਕ ਦੇ ਵਿੱਚ ਨੇ। ਇਹ ਵੀ ਨੈਚੁਰਲ ਕਰੇਪ ਦੇ ਵਿੱਚ ਆਏਗਾ, ਪਿਓਰ ਗਲਾਸ ਔਰਗੈਂਜ਼ਾ ਦਾ ਦੁਪੱਟਾ ਆਏਗਾ, ਹੈਂਡ ਵਰਕ ਹੈ ਸਾਰਾ ਦੁਪੱਟੇ ਤੇ, ਪੋਜੀਸ਼ਨ ਪ੍ਰਿੰਟ ਹੈ। ਰੇਟ ਇਹਦਾ 3580 ਰੁਪਏ ਆ, ਸ਼ਿਪਿੰਗ ਚਾਰਜਸ ਜਿਹੜੀ ਫ੍ਰੀ ਹੈ। ਰੰਗ ਜਿਹੜੇ ਜਿਹੜੇ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਕਿਸੇ ਵੀ ਸੂਟ ਦੇ ਬਾਰੇ ਵਿੱਚ ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅਗਰ ਕਿਸੇ ਵੀ ਸੂਟ ਦੀ ਡਿਟੇਲ ਡਿਸਕ੍ਰਿਪਸ਼ਨ ਦੇ ਬਾਰੇ ਵਿੱਚ ਕੋਈ ਕਨਫਿਊਜ਼ਨ ਹੈ ਤਾਂ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ। ਜੋ ਵੀ ਤੁਹਾਡੀ ਕਨਫਿਊਜ਼ਨ ਹੋਏਗੀ, ਤੁਹਾਨੂੰ ਉਹਦੀ ਕਲੀਅਰ ਹੀ ਡਿਸਕ੍ਰਿਪਸ਼ਨ ਸੈਂਡ ਕਰ ਦਿਆਂਗੀ। 2600 ਦੇ ਵਿੱਚ ਕਰੇਪ ਦਾ ਸੂਟ ਹੈ, ਸਲਵਾਰ ਬਾਟਮ ਜਿਹੜਾ ਸਾਰਿਆਂ ਨਾਲ ਹੈਵੀ ਹੈ। ਰੰਗ ਜਿਹੜੇ ਜਿਹੜੇ ਸੂਟਾਂ ਵਿੱਚ ਹੈਗੇ ਨੇ ਮੈਂ ਇੱਥੇ ਐਡ ਕਰ ਦਿੱਤੇ ਨੇ। ਹੋਰ ਇਹਨਾਂ ਵਿੱਚ ਕੋਈ ਰੰਗ ਐਕਸਟਰਾ ਨਹੀਂ ਹੈਗੇ, ਇਹੀ ਰੰਗ ਨੇ ਜੋ ਇੱਥੇ ਐਡ ਹੋਏ ਨੇ। ਪੋਜੀਸ਼ਨ ਵਰਕ ਦੇ ਨਾਲ ਨੈਚੁਰਲ ਕਰੇਪ ਦੇ ਵਿੱਚ ਬਹੁਤ ਹੀ ਜਿਹੜਾ ਹਿੱਟ ਸੂਟ ਨੇ ਅੱਜ ਕੱਲ੍ਹ, ਟਰੈਂਡੀ ਆਰਟੀਕਲ ਹੈ, ਬਜਟ ਦੇ ਵਿੱਚ ਹੈ। ਮੈਚਿੰਗ ਸਲਵਾਰ ਦਾ ਫੈਬਰਿਕ ਆਏਗਾ, ਔਰਗੈਂਜ਼ਾ ਬੂਟੀ ਦੁਪੱਟਾ ਆਏਗਾ। 1850 ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ 10-11 ਹੈਗੇ ਨੇ, ਸਾਰੇ ਰੰਗ ਇੱਥੇ ਮੈਂ ਐਡ ਕਰ ਦਿੱਤੇ ਨੇ। ਬਾਟਮ ਜਿਹੜਾ ਇਹਨਾਂ ਸੂਟਾਂ ਦਾ ਪਲੇਨ ਆਏਗਾ, ਸ਼ਰਟ ਹੈਵੀ ਹੈ, ਸ਼ਰਟ ਤੇ ਫੁੱਲ ਵਰਕ ਹੈ। ਤੁਸੀਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 6239245750 ਦਿੱਤਾ, ਇਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। ਜਿੰਨੀਆਂ ਵੀ ਕਲੈਕਸ਼ਨ ਅੱਜ ਦੀ ਵੀਡੀਓ ਵਿੱਚ ਨੇ ਸਾਰੀਆਂ ਅਵੇਲੇਬਲ ਨੇ, ਸਾਰੇ ਰੰਗ ਮੈਂ ਐਡ ਕਰ ਦਿੱਤੇ ਹੋਏ ਨੇ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.